ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਚੌਵੀ, ਭਾਗ ਪਹਿਲਾ, ਆਪਰੇਸ਼ਨ ਬਲੂ ਸਟਾਰ, ਯੋਜਨਾ ਬੰਦੀ ਦਾ ਪੜਾਅ ਅਤੇ ਹਰਿਮੰਦਰ ਸਾਹਿਬ। ਆਪਰੇਸ਼ਨ ਭਿੰਡਰਾਂਵਾਲੇ ਖਾਲਿਸਤਾਨ ਦੋ ਯਾਨੀ ਆਪਰੇਸ਼ਨ ਦੋ ਦਾ ਪਹਿਲਾਂ ਤੋਂ ਹੀ ਨਿਰਧਾਰਤ ਟੀਚਾ ਇੱਕ ਨਿਸ਼ਚਿਤ ਸਮਾਂ ਸੀਮਾ ਤੇ ਇੱਕ ਸੈਨਿਕ ਕਾਰਵਾਈ ਯੋਜਨਾ ਸੀ। ਇਹਨਾਂ ਤਿੰਨਾਂ ਪਹਿਲੂਆਂ ਦੀ ਵਿਆਖਿਆ ਪਿਛਲੇ ਪਾਠਾਂ ਵਿੱਚ ਕੀਤੀ ਜਾ ਚੁੱਕੀ ਹੈ। ਉੱਨੀ ਸੌ ਚੁਰਾਸੀ ਵਿੱਚ ਅੰਤਿਮ ਹੱਲ ਨੂੰ ਸ਼ੁਰੂ ਕਰਨ ਦਾ ਸਮਾਂ ਆ ਗਿਆ ਸੀ। ਉਸ ਸਾਲ ਮਈ ਦੇ ਅੰਤ ਤੱਕ ਢੁਕਵੀਂ ਕਾਰਵਾਈ ਨੂੰ ਜਾਇਜ਼ ਠਹਿਰਾਉਣ ਲਈ ਜ਼ਰੂਰੀ ਸਮੱਗਰੀ ਇਕੱਠੀ ਹੋ ਗਈ ਸੀ ਜਾਂ ਇਕੱਠੀ ਕਰ ਲਈ ਗਈ ਸੀ। ਭਾਰਤੀ ਆਬਾਦੀ ਦੀ ਬਹੁਗਿਣਤੀ, ਇੱਕ ਕੁਸ਼ਲਤਾ ਨਾਲ ਪ੍ਰਬੰਧਿਤ ਭਾਰਤੀ ਪ੍ਰੈਸ, ਨਿਰੀਖਕ, ਵਿਦੇਸ਼ੀ ਮੀਡੀਆ ਤੇ ਬਾਹਰੀ ਸਰਕਾਰਾਂ, ਯਾਨੀ ਭਾਰਤ ਵਿੱਚ ਆਪਣੇ ਮਿਸ਼ਨਾਂ ਰਾਹੀਂ ਹਰ ਕੋਈ ਇੰਦਰਾ ਗਾਂਧੀ ਦੁਆਰਾ ਗੱਲਬਾਤ ਰਾਹੀਂ ਪੰਜਾਬ ਸਮੱਸਿਆ ਲਈ ਸਮਝੌਤਾ ਲੱਭਣ ਦੀਆਂ ਲੰਮੇ ਸਮੇਂ ਤੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਦੀ ਸੁਹਿਰਦਤਾ ਬਾਰੇ ਕਾਫੀ ਯਕੀਨ ਰੱਖਦਾ ਜਾਪਦਾ ਸੀ। ਪੰਜਾਬ ਦੇ ਲਗਾਤਾਰ ਖਰਾਬ ਹੁੰਦੇ ਹਾਲਾਤਾਂ ਨੂੰ ਹੋਰ ਜ਼ਿਆਦਾ ਵਿਗੜਨ ਨਹੀਂ ਦਿੱਤਾ ਜਾ ਸਕਦਾ ਸੀ। ਜੇਕਰ ਅਜਿਹਾ ਹੁੰਦਾ ਤਾਂ ਇਸ ਨਾਲ ਬਹੁਗਿਣਤੀ ਦੇ ਭਰੋਸੇ ਅਤੇ ਵੋਟਾਂ ਦਾ ਸਭ ਤੋਂ ਵੱਧ ਨੁਕਸਾਨ ਪ੍ਰਧਾਨ ਮੰਤਰੀ ਨੂੰ ਹੀ ਹੋਣਾ ਸੀ। ਸਰਕਾਰੀ ਅੰਕੜਿਆਂ ਅਨੁਸਾਰ ਭਿੰਡਰਾਂਵਾਲੇ ਤੋਂ ਪ੍ਰੇਰਿਤ ਕੱਟੜਪੰਥੀ ਅਗਸਤ ਉੱਨੀ ਸੌ ਬਿਆਸੀ ਵਿੱਚ ਧਰਮ ਯੁੱਧ ਮੋਰਚੇ ਦੀ ਸ਼ੁਰੂਆਤ ਤੋਂ ਬਾਅਦ ਬਾਈ ਮਹੀਨਿਆਂ ਵਿੱਚ ਪਹਿਲਾਂ ਹੀ ਇੱਕ ਸੌ ਪੈਂਹਠ ਹਿੰਦੂ ਤੇ ਨਿਰੰਕਾਰੀਆਂ ਨੂੰ ਮਾਰ ਚੁੱਕੇ ਸਨ। ਇਸ ਤੋਂ ਇਲਾਵਾ ਭਿੰਡਰਾਂਵਾਲੇ ਦਾ ਵਿਰੋਧ ਕਰਨ ਦੇ ਦੋਸ਼ ਵਿੱਚ ਉਨਤਾਲੀ ਸਿੱਖ ਮਾਰ ਦਿੱਤੇ ਗਏ ਸਨ। ਹਿੰਸਕ ਘਟਨਾਵਾਂ, ਜਿਨ੍ਹਾਂ ਵਿੱਚ ਕਥਿਤ ਪੁਲਿਸ ਮੁਕਾਬਲੇ, ਦੰਗੇ ਤੇ ਰੇਲਵੇ ਫਾਟਕ ਤੇ ਹੋਈ ਦੁਰਘਟਨਾ, ਜਿਸ ਵਿੱਚ ਮੋਰਚੇ ਦੇ ਚੌਂਤੀ ਸਮਰਥਕ ਮਾਰੇ ਗਏ ਸਨ, ਵਿੱਚ ਕੁੱਲ ਮਿਲਾ ਕੇ ਮੌਤਾਂ ਦੀ ਗਿਣਤੀ ਚਾਰ ਸੌ ਦਸ ਸੀ, ਜਦੋਂ ਕਿ ਜ਼ਖਮੀਆਂ ਦੀ ਗਿਣਤੀ ਇੱਕ ਹਜ਼ਾਰ ਇੱਕ ਸੌ ਅੱਸੀ ਸੀ। ਕਾਂਗਰਸ ਪਾਰਟੀ ਪਹਿਲਾਂ ਹੀ ਆਪਣੇ ਗੜ੍ਹ ਉੱਤਰ ਪ੍ਰਦੇਸ਼ ਵਿੱਚ ਰਾਜ ਪੱਧਰੀ ਉਪ ਚੋਣ ਹਾਰ ਚੁੱਕੀ ਸੀ। ਪ੍ਰਧਾਨ ਮੰਤਰੀ ਦੀਆਂ ਸੁਸਤ ਚਾਲਾਂ ਤੋਂ ਪਰੇਸ਼ਾਨ ਅਕਾਲੀ ਦਲ ਦੇ ਸੀਨੀਅਰ ਨੇਤਾ ਭਿੰਡਰਾਂਵਾਲੇ ਦੀ ਮੌਜੂਦਗੀ ਅਤੇ ਉਸ ਦੀਆਂ ਅੱਤਵਾਦੀ ਗਤੀਵਿਧੀਆਂ ਕਾਰਨ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਬੇਵਸ ਅਤੇ ਘੁਟਨ ਮਹਿਸੂਸ ਕਰ ਰਹੇ ਸਨ। ਮੇਜਰ ਜਨਰਲ ਸ਼ਾਬੇਗ ਸਿੰਘ ਦੁਆਰਾ ਹਥਿਆਰਾਂ ਅਤੇ ਗੋਲਾ ਬਰੂਦ ਦੀ ਗੁਪਤ ਆਮਦ ਅਤੇ ਅਕਾਲ ਤਖਤ ਦੀ ਘੇਰੇਬੰਦੀ ਮਾਰਚ ਉੱਨੀ ਸੌ ਚੁਰਾਸੀ ਤੱਕ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਸੰਬੰਧਿਤ ਸੁਰੱਖਿਆ ਤੰਤਰ ਵੱਲੋਂ ਉਹਨਾਂ ਨੂੰ ਆਸਾਨੀ ਨਾਲ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ। ਅਗਲੀਆਂ ਆਮ ਚੋਣਾਂ ਜਨਵਰੀ ਉੱਨੀ ਸੌ ਪਚਾਸੀ ਤੋਂ ਪਹਿਲਾਂ ਹੋਣੀਆਂ ਸਨ ਅਤੇ ਕਾਂਗਰਸ ਨੂੰ ਯੋਜਨਾਬੱਧ ਅੰਤਿਮ ਹੱਲ ਦਾ ਪੂਰਾ ਫਾਇਦਾ ਉਠਾਉਣ ਵਾਸਤੇ ਢੁਕਵੇਂ ਸਮੇਂ ਦੀ ਲੋੜ ਸੀ। ਇਸ ਨੂੰ ਅੱਗੇ ਹੋਰ ਮੁਲਤਵੀ ਕਰਨਾ ਉਲਟ ਅਸਰ ਕਰ ਸਕਦਾ ਸੀ। ਇਸ ਲਈ ਇਹ ਸਮਾਂ ਸੀ ਕਿ ਇੰਦਰਾ ਗਾਂਧੀ ਨਿਰਣਾਇਕ ਕਾਰਵਾਈ ਕਰੇ ਅਤੇ ਆਪਣੇ ਉਸ ਮਜ਼ਬੂਤ ਕਾਰਵਾਈ ਕਰਨ ਵਾਲੇ ਅਕਸ ਤੇ ਖਰੀ ਉਤਰੇ, ਜਿਸ ਨੂੰ ਕੁਝ ਹੱਦ ਤੱਕ ਢਾਹ ਲੱਗੀ ਸੀ। ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਪਾਂਡੇ ਨੇ ਕਿਹਾ ਕਿ ਉਹਨਾਂ ਨੇ ਰਾਜਪਾਲ ਦਾ ਅਹੁਦਾ ਸੰਭਾਲਣ ਦੇ ਕੁਝ ਦਿਨਾਂ ਬਾਅਦ ਹੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ।
ਪ੍ਰਧਾਨ ਮੰਤਰੀ ਨੇ ਇਹਨਾਂ ਅੱਤਵਾਦੀਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਕੱਢਣ ਦੇ ਆਪਣੇ ਦ੍ਰਿੜ ਇਰਾਦੇ ਤੇ ਜ਼ੋਰ ਦਿੱਤਾ ਤੇ ਕਿਹਾ ਕਿ ਅਜਿਹਾ ਕਰਨ ਲਈ ਸਾਰੇ ਉਪਾਅ ਕੀਤੇ ਜਾਣੇ ਚਾਹੀਦੇ ਹਨ। ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਕਿ ਜੇ ਉਸ ਨੂੰ ਕਰਨਾ ਪਿਆ ਤਾਂ ਉਹ ਦਰਬਾਰ ਸਾਹਿਬ ਤੇ ਬੰਬ ਸੁੱਟਣ ਤੋਂ ਵੀ ਨਹੀਂ ਝਿਜਕੇਗੀ। ਪਾਂਡੇ ਨੂੰ ਯਕੀਨ ਨਹੀਂ ਹੋਇਆ ਕਿ ਉਹ ਇਸ ਹੱਦ ਤੱਕ ਜਾ ਸਕਦੀ ਸੀ। ਉਹ ਇਸ ਵਿਚਾਰ ਅਤੇ ਅਜਿਹੀ ਕਾਰਵਾਈ ਦੇ ਨਤੀਜਿਆਂ ਬਾਰੇ ਸੋਚ ਕੇ ਬਹੁਤ ਪਰੇਸ਼ਾਨ ਹੋਏ। ਯੋਜਨਾਬੰਦੀ ਦਾ ਪੜਾਅ। ਅਜਿਹੀ ਕਾਰਵਾਈ ਦੀ ਉਚਿਤਤਾ ਹਰਚੰਦ ਸਿੰਘ ਲੌਂਗੋਵਾਲ ਨੇ ਤੇਈ ਮਈ ਉੱਨੀ ਸੌ ਚੁਰਾਸੀ ਨੂੰ ਮੁਹੱਈਆ ਕਰਵਾ ਦਿੱਤੀ ਸੀ, ਜਦੋਂ ਉਹਨਾਂ ਨੇ ਐਲਾਨ ਕੀਤਾ ਸੀ ਕਿ ਤਿੰਨ ਜੂਨ ਤੋਂ ਬਾਅਦ ਕੋਈ ਵੀ ਅਨਾਜ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ ਤੇ ਸਿੱਖ ਟੈਕਸ ਅਤੇ ਬਕਾਏ ਦਾ ਭੁਗਤਾਨ ਨਹੀਂ ਕਰਨਗੇ। ਭਾਰੀ ਹਥਿਆਰਾਂ ਨਾਲ ਲੈਸ ਅਕਾਲ ਤਖਤ ਕੰਪਲੈਕਸ ਨੂੰ ਖਾਲੀ ਕਰਵਾਉਣ ਵਿੱਚ ਪੰਜਾਬ ਪੁਲਿਸ ਅਤੇ ਨੀਮ ਫੌਜੀ ਬਲ ਹੁਣ ਕਾਬਲ ਨਹੀਂ ਰਹੇ ਸਨ, ਜਿਸ ਕਾਰਨ ਫੌਜ ਦੀ ਸ਼ਮੂਲੀਅਤ ਲਾਜ਼ਮੀ ਹੋ ਗਈ ਸੀ। ਨਤੀਜੇ ਵਜੋਂ ਪ੍ਰਧਾਨ ਮੰਤਰੀ ਨੇ ਸਥਿਤੀ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਪੱਚੀ ਮਈ ਨੂੰ ਸੈਨਾ ਮੁਖੀ ਜਨਰਲ ਏ ਐਸ ਵੈਦਿਆ ਨੂੰ ਸੱਦਿਆ। ਇੰਦਰਾ ਨੇ ਉਸ ਨੂੰ ਕਿਹਾ ਕਿ ਉਹ ਪੰਜਾਬ ਦੇ ਆਮ ਪ੍ਰਸ਼ਾਸਨ ਦੀ ਮਦਦ ਕਰਨ ਲਈ ਫੌਜ ਨੂੰ ਤਿਆਰ ਰੱਖਣ, ਜਿਸ ਦਾ ਜਨਰਲ ਵੈਦਿਆ ਨੇ ਜਵਾਬ ਦਿੱਤਾ ਕਿ ਅਜਿਹੀ ਕਿਸੇ ਵੀ ਸੰਭਾਵਨਾ ਦੀ ਅਗਾਊਂ ਉਮੀਦ ਰੱਖਦੇ ਹੋਏ ਉਸਨੇ ਪਹਿਲਾਂ ਹੀ ਪੰਜਾਬ ਵਿੱਚ ਫੌਜੀ ਟੁਕੜੀਆਂ ਭੇਜਣ ਦੇ ਆਦੇਸ਼ ਦੇ ਦਿੱਤੇ ਹਨ। ਜਨਰਲ ਵੈਦਿਆ ਦੁਆਰਾ ਵਿਸਤਾਰ ਨਾਲ ਸਮਝਾਈ ਗਈ ਸ਼ੁਰੂਆਤੀ ਯੋਜਨਾ ਅਨੁਸਾਰ ਪਛਾਣੇ ਗਏ ਗੁਰਦੁਆਰਿਆਂ ਵਿੱਚ ਲੋਕਾਂ, ਭੋਜਨ ਭੰਡਾਰਾਂ ਅਤੇ ਹਥਿਆਰਾਂ ਦੀ ਆਵਾਜਾਈ ਨੂੰ ਰੋਕਣ ਲਈ ਉਚੇਚੇ ਕਦਮ ਚੁੱਕ ਕੇ ਦਰਬਾਰ ਸਾਹਿਬ ਸਮੇਤ ਇਹਨਾਂ ਗੁਰਦੁਆਰਿਆਂ ਵਿੱਚ ਘੇਰਾਬੰਦੀ ਕਰਨਾ ਤੇ ਅੰਦਰ ਮੌਜੂਦ ਲੋਕਾਂ ਨੂੰ ਬਾਹਰ ਕੱਢਣਾ ਸੀ ਅਤੇ ਕੱਟੜਪੰਥੀਆਂ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰਨਾ ਸੀ। ਵੈਦਿਆ ਨੇ ਇੰਦਰਾ ਨੂੰ ਭਰੋਸਾ ਦਿੱਤਾ ਕਿ ਤਾਕਤ ਦਾ ਪ੍ਰਦਰਸ਼ਨ ਵੱਧ ਤੋਂ ਵੱਧ ਅਤੇ ਵਰਤੋਂ ਘੱਟ ਤੋਂ ਘੱਟ ਹੋਵੇਗੀ। ਵੈਦਿਆ ਨੇ ਇਹ ਵੀ ਭਰੋਸਾ ਦਿੱਤਾ ਕਿ ਕਾਰਵਾਈ ਦੌਰਾਨ ਨਿਸ਼ਾਨਾ ਬਣਾਈਆਂ ਜਾਣ ਵਾਲੀਆਂ ਗੁਰਦੁਆਰਿਆਂ ਦੀਆਂ ਇਮਾਰਤਾਂ, ਖਾਸ ਕਰਕੇ ਦਰਬਾਰ ਸਾਹਿਬ ਕੰਪਲੈਕਸ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਅਲੈਗਜ਼ੈਂਡਰ ਦੇ ਅਨੁਸਾਰ ਇੰਦਰਾ ਗਾਂਧੀ ਨੇ ਫੌਜ ਦੀ ਕਾਰਵਾਈ ਦੇ ਮੁੱਖ ਉਦੇਸ਼ਾਂ ਨੂੰ ਸਪਸ਼ਟ ਕਰਦਿਆਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਫੌਜ ਦੀਆਂ ਪ੍ਰਮੁੱਖ ਤਰਜੀਹਾਂ ਹੋਣਗੀਆਂ ਅੱਤਵਾਦ ਅਤੇ ਹਿੰਸਾ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਣਾ, ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਤੇ ਪੰਜਾਬ ਵਿੱਚ ਆਮ ਸਥਿਤੀ ਬਹਾਲ ਕਰਨਾ। ਇਸ ਤੋਂ ਇਲਾਵਾ ਪ੍ਰਮੁੱਖ ਕੰਮ ਸਨ ਅੱਤਵਾਦੀਆਂ ਨੂੰ ਉਹਨਾਂ ਦੇ ਟਿਕਾਣਿਆਂ ਤੋਂ ਬਾਹਰ ਕੱਢਣਾ, ਉਹਨਾਂ ਦੀ ਗ੍ਰਿਫਤਾਰੀ ਅਤੇ ਉਹਨਾਂ ਦੇ ਹਥਿਆਰ ਜ਼ਬਤ ਕਰਨਾ। ਇੰਦਰਾ ਨੂੰ ਉਮੀਦ ਸੀ ਕਿ ਫੌਜ ਦੀ ਮੌਜੂਦਗੀ ਅਤੇ ਫਲੈਗ ਮਾਰਚਾਂ ਰਾਹੀਂ ਇਸ ਦੀ ਤਾਕਤ ਦਾ ਪ੍ਰਦਰਸ਼ਨ ਆਪਣੇ ਆਪ ਹੀ ਇੱਕ ਵਰਦਿਕ ਵਜੋਂ ਕੰਮ ਕਰੇਗਾ। ਸਿੱਟੇ ਵਜੋਂ ਇੰਦਰਾ ਨੇ ਮਹਿਸੂਸ ਕੀਤਾ ਕਿ ਫੌਜ ਦੁਆਰਾ ਵਾਧੂ ਤਾਕਤ ਦੀ ਵਰਤੋਂ ਕਰਨ ਦੀ ਕੋਈ ਲੋੜ ਨਹੀਂ ਹੋਵੇਗੀ। ਇਸ ਦੇ ਨਾਲ ਹੀ ਇੰਦਰਾ ਨੇ ਅਕਾਲੀ ਦਲ ਦੇ ਨਰਮਵਾਦੀ ਆਗੂਆਂ ਨੂੰ ਆਪਣੇ ਮੰਤਰੀ ਮੰਡਲ ਦੇ ਕੁਝ ਸਾਥੀਆਂ ਨਾਲ ਗੁਪਤ ਗੱਲਬਾਤ ਕਰਨ ਲਈ ਛੱਬੀ ਮਈ ਨੂੰ ਦਿੱਲੀ ਵਿਖੇ ਬੁਲਾਇਆ। ਜਿਵੇਂ ਕਿ ਉਮੀਦ ਸੀ, ਇਹਨਾਂ ਗੱਲਾਂ ਬਾਤਾਂ ਦਾ ਹਾਲ ਵੀ ਪਹਿਲਾਂ ਵਾਲਾ ਹੀ ਹੋਇਆ। ਛੱਬੀ ਮਈ ਨੂੰ ਅਕਾਲੀ ਨੇਤਾਵਾਂ ਨਾਲ ਹੋਈ ਅਸਫਲ ਗੱਲਬਾਤ ਤੋਂ ਬਾਅਦ ਸਤਾਈ ਮਈ ਦੀ ਸਵੇਰ ਨੂੰ ਕੈਬਨਿਟ ਸਕੱਤਰੇਤ ਵਿੱਚ ਇੱਕ ਮੀਟਿੰਗ ਹੋਈ, ਜਿਸ ਵਿੱਚ ਕੈਬਨਿਟ ਸਕੱਤਰ ਕ੍ਰਿਸ਼ਨਾ ਸਵਾਮੀ ਰਾਓ ਸਾਹਿਬ, ਸੀਨੀਅਰ ਸਲਾਹਕਾਰ ਆਰ ਐਨ ਕੌ, ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਅਤੇ ਜਨਰਲ ਵੈਦਿਆ ਸ਼ਾਮਲ ਹੋਏ। ਜਨਰਲ ਵੈਦਿਆ ਦੀ ਪੱਚੀ ਮਈ ਦੀ ਯੋਜਨਾ ਤੇ ਵਿਸਥਾਰ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਉਸ ਨੂੰ ਇਹ ਯੋਜਨਾ ਲਾਗੂ ਕਰਨ ਲਈ ਇਜਾਜ਼ਤ ਦੇ ਦਿੱਤੀ ਗਈ।
ਜਨਰਲ ਵੈਦਿਆ ਦੀ ਬੇਨਤੀ ਤੇ ਉਨੱਤੀ ਮਈ ਨੂੰ ਪ੍ਰਧਾਨ ਮੰਤਰੀ ਦੇ ਸਾਊਥ ਬਲਾਕ ਦਫ਼ਤਰ ਵਿੱਚ ਇੱਕ ਜ਼ਰੂਰੀ ਮੀਟਿੰਗ ਰੱਖੀ ਗਈ, ਜਿੱਥੇ ਆਰ ਐਨ ਕੌ ਅਤੇ ਪੀ ਸੀ ਅਲੈਗਜ਼ੈਂਡਰ ਦੋਵੇਂ ਮੌਜੂਦ ਸਨ। ਵੈਦਿਆ ਨੇ ਦੱਸਿਆ ਕਿ ਉਹਨਾਂ ਨੇ ਪੱਛਮੀ ਕਮਾਂਡ ਦੇ G O C in C lieutenant general K Sundarji ਨਾਲ ਪੱਚੀ ਮਈ ਦੀ ਯੋਜਨਾ ਬਾਰੇ ਵਿਚਾਰ ਵਟਾਂਦਰਾ ਕੀਤਾ। ਸੁੰਦਰ ਜੀ ਦਾ ਵਿਚਾਰ ਸੀ ਕਿ ਇਹ ਯੋਜਨਾ ਸਿਰਫ ਛੋਟੇ ਗੁਰਦੁਆਰਿਆਂ ਲਈ ਹੀ ਕਾਰਗਰ ਸੀ, ਨਾ ਕਿ ਦਰਬਾਰ ਸਾਹਿਬ ਲਈ, ਕਿਉਂਕਿ ਦਰਬਾਰ ਸਾਹਿਬ ਦੀ ਲੰਮੀ ਘੇਰਾਬੰਦੀ ਨਾਲ ਪੂਰੇ ਸੂਬੇ ਦੇ ਸਿੱਖ ਵੱਡੇ ਪੱਧਰ ਤੇ ਖੜ੍ਹੇ ਹੋ ਸਕਦੇ ਸਨ, ਜੋ ਫਿਰ ਦਰਬਾਰ ਸਾਹਿਬ ਵੱਲ ਕੂਚ ਕਰ ਸਕਦੇ ਸਨ। ਯੋਜਨਾ ਵਿੱਚ ਅਚਾਨਕ ਆਈ ਇਸ ਤਬਦੀਲੀ ਤੋਂ ਹੈਰਾਨ ਇੰਦਰਾ ਗਾਂਧੀ ਨੇ ਕੰਪਲੈਕਸ ਵਿੱਚ ਲੁਕੇ ਖਾੜਕੂਆਂ ਵੱਲੋਂ ਹੋਣ ਵਾਲੇ ਸਖਤ ਮੁਕਾਬਲੇ ਅਤੇ ਇਹਨਾਂ ਵੱਲੋਂ ਹਰਿਮੰਦਰ ਸਾਹਿਬ ਦੇ ਅੰਦਰੂਨੀ ਪਵਿੱਤਰ ਸਥਾਨ ਵਿੱਚ ਪਨਾਹ ਲੈਣ ਦੇ ਅੜਿੱਕਿਆਂ ਬਾਰੇ ਪੁੱਛਗਿੱਛ ਕੀਤੀ। ਇੰਦਰਾ ਨੇ ਜਾਨੀ ਨੁਕਸਾਨ ਦੀ ਗਿਣਤੀ ਤੇ ਭਾਰਤੀ ਫੌਜ ਵਿੱਚ ਸੇਵਾਵਾਂ ਦੇ ਰਹੇ ਸਿੱਖ ਜਵਾਨਾਂ ਉੱਤੇ ਇਹਨਾਂ ਕਾਰਵਾਈਆਂ ਦੇ ਪ੍ਰਭਾਵ ਦੇ ਸੰਦਰਭ ਵਿੱਚ ਵਿਕਲਪਕ ਯੋਜਨਾ ਦੇ ਨਾਲ ਮੂਲ ਯੋਜਨਾ ਦਾ ਤੁਲਨਾਤਮਕ ਵਿਸ਼ਲੇਸ਼ਣ ਕਰਨ ਲਈ ਵੀ ਕਿਹਾ। ਮੂਲ ਯੋਜਨਾ ਨੂੰ ਸੋਧਣ ਲਈ ਲੈਫਟੀਨੈਂਟ ਜਨਰਲ ਸੁੰਦਰ ਜੀ ਦੇ ਸੁਝਾਅ ਦਾ ਪੂਰਾ ਸਮਰਥਨ ਕਰਦੇ ਹੋਏ ਜਨਰਲ ਵੈਦਿਆ ਨੇ ਕਿਹਾ ਕਿ ਸਮਾਂ ਨਹੀਂ ਗਵਾਉਣਾ ਚਾਹੀਦਾ ਤੇ ਫੌਜ ਨੂੰ ਦਰਬਾਰ ਸਾਹਿਬ ਵਿੱਚ ਤੇਜ਼ੀ ਨਾਲ ਦਾਖਲ ਹੋਣ ਤੇ ਖਾੜਕੂਆਂ ਤੇ ਹੈਰਾਨੀਜਨਕ ਢੰਗ ਨਾਲ ਹਮਲਾ ਕਰਨ ਦੀ ਲੋੜ ਹੈ। ਉਹਨਾਂ ਅਨੁਸਾਰ ਇਹ ਕਾਰਵਾਈ ਇੰਨੀ ਤੇਜ਼ੀ ਤੇ ਹੈਰਾਨੀਜਨਕ ਢੰਗ ਨਾਲ ਕੀਤੀ ਜਾਵੇਗੀ ਕਿ ਇਸ ਦੇ ਨਾਲ ਹਰਿਮੰਦਰ ਸਾਹਿਬ ਦੀਆਂ ਇਮਾਰਤਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਨਵੀਂ ਯੋਜਨਾ ਨੂੰ ਇੰਨੀ ਤੇਜ਼ੀ ਨਾਲ ਅੰਜਾਮ ਦਿੱਤਾ ਜਾਵੇਗਾ ਕਿ ਜਦੋਂ ਤੱਕ ਲੋਕਾਂ ਨੂੰ ਅਹਿਸਾਸ ਹੋਵੇਗਾ ਕਿ ਕੀ ਹੋ ਰਿਹਾ, ਉਦੋਂ ਤੱਕ ਸਭ ਕੁਝ ਖਤਮ ਹੋ ਜਾਵੇਗਾ। ਉਹਨਾਂ ਕਿਹਾ, ਇਹ ਵੀ ਦੱਸਿਆ ਕਿ ਫੌਜ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਗੁਰਦੁਆਰਾ ਕੰਪਲੈਕਸ ਅੰਦਰ ਮੌਜੂਦ ਕੱਟੜਪੰਥੀਆਂ ਨੂੰ ਆਤਮ ਸਮਰਪਣ ਕਰਨ ਲਈ ਉਚਿਤ ਸਮਾਂ ਦਿੱਤਾ ਜਾਵੇਗਾ। ਉਹਨਾਂ ਨੇ ਫੌਜ ਵਿੱਚ ਸੇਵਾ ਕਰ ਰਹੇ ਸਿੱਖ ਜਵਾਨਾਂ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਉਲਟ ਪ੍ਰਤੀਕਿਰਿਆਵਾਂ ਹੋਣ ਦੀ ਸੰਭਾਵਨਾ ਤੋਂ ਇਨਕਾਰ ਕੀਤਾ। ਅਲੈਗਜ਼ੈਂਡਰ ਅਨੁਸਾਰ ਵੈਦਿਆ ਦਾ ਸਪਸ਼ਟੀਕਰਨ ਇੰਨਾ ਯਕੀਨਨ ਸੀ ਕਿ ਪ੍ਰਧਾਨ ਮੰਤਰੀ ਨੇ ਸੋਚਿਆ ਕਿ ਮੌਜੂਦਾ ਸਥਿਤੀ ਨਾਲ ਨਜਿੱਠਣ ਲਈ ਸੋਧੀ ਹੋਈ ਯੋਜਨਾ ਹੀ ਇੱਕੋ ਇੱਕ ਵਿਕਲਪ ਬਚਿਆ ਸੀ ਅਤੇ ਇੰਦਰਾ ਨੇ ਇਸ ਯੋਜਨਾ ਨੂੰ ਲਾਗੂ ਕਰਨ ਲਈ ਸਹਿਮਤੀ ਦੇ ਦਿੱਤੀ, ਕਿਉਂਕਿ ਉਹ ਜਰਨੈਲਾਂ ਦੇ ਪੇਸ਼ੇਵਰ ਫੈਸਲੇ ਦਾ ਸਤਿਕਾਰ ਕਰਦੀ ਸੀ। ਜਨਰਲ ਵੈਦਿਆ ਨਾਲ ਹੋਈਆਂ ਪੱਚੀ ਮਈ ਤੇ ਉਨੱਤੀ ਮਈ ਦੀਆਂ ਦੋ ਮੀਟਿੰਗਾਂ ਦੇ ਵਿਚਾਰ ਵਟਾਂਦਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਨੋਟ ਕਰਨਾ ਮਹੱਤਵਪੂਰਨ ਹੈ ਕਿ ਇਸ ਤੋਂ ਕੁਝ ਦੇਰ ਪਹਿਲਾਂ ਹੀ ਜਦੋਂ ਐਸ ਐਫ ਐਫ ਦੀ ਅਗਵਾਈ ਵਾਲੇ ਹੈਲੀਬੋਰਨ ਆਪਰੇਸ਼ਨ ਨੇ ਆਪਣੀ ਯੋਜਨਾ ਅਨੁਸਾਰ ਸਿਰਫ ਲੰਗਰ ਹਾਲ ਦੀ ਛੱਤ ਨੂੰ ਹੀ ਨਿਸ਼ਾਨਾ ਬਣਾਇਆ ਸੀ, ਕੌ ਦੀ ਮੌਜੂਦਗੀ ਵਿੱਚ ਨਿਗਰਾਨੀ ਨਾਲ ਚਰਚਾ ਕੀਤੀ ਜਾ ਰਹੀ ਸੀ, ਤਾਂ ਇੰਦਰਾ ਗਾਂਧੀ ਨੇ ਸੰਭਾਵਿਤ ਜਾਨੀ ਨੁਕਸਾਨ ਬਾਰੇ ਤਿੱਖੇ ਸਵਾਲ ਪੁੱਛੇ ਸਨ ਅਤੇ ਉਸ ਕਾਰਵਾਈ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਸੀ। ਇਸ ਦੇ ਬਾਵਜੂਦ ਕਿ ਇਸ ਯੋਜਨਾ ਵਿੱਚ ਮੁਕਾਬਲਤਨ ਘੱਟ ਨੁਕਸਾਨ ਦਾ ਅਨੁਮਾਨ ਸੀ, ਆਪਰੇਸ਼ਨ ਬਲੂ ਸਟਾਰ ਬਹੁਤ ਵੱਡਾ ਆਪਰੇਸ਼ਨ ਸੀ ਤੇ ਮੁੱਖ ਨਿਸ਼ਾਨਾ ਅਕਾਲ ਤਖਤ। ਹੁਣ ਲਗਭਗ ਸੌ ਪੂਰੀ ਤਰ੍ਹਾਂ ਸਿਖਲਾਈ ਪ੍ਰਾਪਤ ਅਤੇ ਹਥਿਆਰਬੰਦ ਸਿੱਖ ਖਾੜਕੂਆਂ ਨਾਲ ਵੱਡੇ ਪੱਧਰ ਤੇ ਕਿਲ੍ਹੇਬੰਦ ਕੀਤਾ ਹੋਇਆ ਸੀ। ਫਿਰ ਵੀ ਇੰਦਰਾ ਨੇ ਸਤਈ ਯਾਨੀ ਥੋਥੇ ਅਤੇ ਨਿਰਵਿਰੋਧ ਭਰੋਸਿਆਂ ਦੇ ਆਧਾਰ ਤੇ ਇਸ ਆਪਰੇਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਸੀ। ਆਪਰੇਸ਼ਨ ਬਲੂ ਸਟਾਰ ਸ਼ੁਰੂ ਹੋਣ ਤੋਂ ਕੁਝ ਦਿਨ ਪਹਿਲਾਂ ਸਰਦਾਰ ਸਵਰਨ ਸਿੰਘ ਆਪਣੀ ਨਿੱਜੀ ਕਾਰ ਵਿੱਚ ਜਲੰਧਰ ਤੋਂ ਨਵੀਂ ਦਿੱਲੀ ਜਾ ਰਹੇ ਸਨ। ਜਲੰਧਰ ਦੇ ਬਾਹਰੀ ਇਲਾਕੇ ਵਿੱਚ ਉਹਨਾਂ ਨੇ ਗ੍ਰੈਂਡ ਟਰੰਕ ਰੋਡ ਤੇ ਫੌਜ ਦੇ ਜਵਾਨਾਂ ਦੀ ਇੱਕ ਵੱਡੀ ਟੁਕੜੀ ਨੂੰ ਉੱਤਰ ਵੱਲ ਜਾਂਦੇ ਦੇਖਿਆ। ਇਹ ਸੰਭਵ ਤੌਰ ਤੇ ਮੇਰਠ ਸਥਿਤ ਨੌ ਡਿਵੀਜ਼ਨ ਨਾਲ ਸੰਬੰਧਿਤ ਟੁਕੜੀ ਕੂਚ ਕਰ ਰਹੀ ਸੀ, ਜਿਸ ਨੇ ਤੀਹ ਮਈ ਤੱਕ ਅੰਮ੍ਰਿਤਸਰ ਪਹੁੰਚਣਾ ਸੀ।
ਦਿੱਲੀ ਪਹੁੰਚਣ ਤੋਂ ਬਾਅਦ ਸਵੇਰ ਵੇਲੇ ਸਵਰਨ ਸਿੰਘ ਨੇ ਇੰਦਰਾ ਗਾਂਧੀ ਦੇ ਵਿਸ਼ੇਸ਼ ਸਹਾਇਕ ਆਰ ਕੇ ਧਵਨ ਨੂੰ ਫੋਨ ਕੀਤਾ ਤੇ ਉਹਨਾਂ ਨਾਲ ਤੁਰੰਤ ਮੁਲਾਕਾਤ ਕਰਵਾਉਣ ਦੀ ਬੇਨਤੀ ਕੀਤੀ, ਜਿਸ ਦੇ ਲਈ ਦੁਪਹਿਰ ਦਾ ਸਮਾਂ ਤੈਅ ਕਰ ਦਿੱਤਾ ਗਿਆ। ਇੰਦਰਾ ਦਾ ਧਿਆਨ ਸੈਨਿਕ ਕੂਚ ਵੱਲ ਦਿਵਾਉਂਦੇ ਹੋਏ ਸਵਰਨ ਸਿੰਘ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਉਹ ਫਿਕਰਮੰਦ ਸਨ ਕਿ ਭਿੰਡਰਾਂਵਾਲੇ ਸਮੇਤ ਕੱਟੜਪੰਥੀਆਂ ਤੋਂ ਦਰਬਾਰ ਸਾਹਿਬ ਨੂੰ ਖਾਲੀ ਕਰਵਾਉਣ ਲਈ ਸੰਭਵ ਤੌਰ ਤੇ ਫੌਜ ਤਾਇਨਾਤ ਕੀਤੀ ਜਾ ਰਹੀ ਹੈ। ਸਰਦਾਰ ਸਵਰਨ ਸਿੰਘ ਨੇ ਇੰਦਰਾ ਨੂੰ ਸਲਾਹ ਦਿੱਤੀ ਕਿ ਉਸ ਨੂੰ ਕਿਸੇ ਵੀ ਹਾਲਤ ਵਿੱਚ ਫੌਜ ਨੂੰ ਦਰਬਾਰ ਸਾਹਿਬ ਵਿੱਚ ਦਾਖਲ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਇਸ ਦੇ ਸਮੁੱਚੇ ਪੰਜਾਬ ਤੇ ਦੇਸ਼ ਲਈ ਗੰਭੀਰ ਨਤੀਜੇ ਹੋ ਸਕਦੇ ਸਨ। ਹੈਰਾਨੀ ਪ੍ਰਗਟ ਕਰਦਿਆਂ ਇੰਦਰਾ ਨੇ ਕਿਹਾ, ਸਰਦਾਰ ਸਾਹਿਬ, ਤੁਸੀਂ ਸੋਚ ਵੀ ਕਿਵੇਂ ਸਕਦੇ ਹੋ ਕਿ ਮੈਂ ਅਜਿਹੀ ਗਲਤੀ ਕਰਾਂਗੀ? ਫਿਰ ਉਹ ਗਮਗੀਨ ਹੋ ਗਈ ਤੇ ਕਿਹਾ ਕਿ ਉਹ ਜਾਣਦੀ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਸਿੱਖ ਖਾੜਕੂ ਉਸ ਨੂੰ ਮਾਰ ਦੇਣਗੇ। ਉਹ ਇਸ ਬਾਰੇ ਚਿੰਤਤ ਨਹੀਂ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਉਸ ਦੀ ਮੌਤ ਤੋਂ ਬਾਅਦ ਉਸ ਦੇ ਬੱਚਿਆਂ ਦਾ ਕੀ ਹੋਵੇਗਾ। ਇਹ ਉਹੀ ਸ਼ਬਦ ਸਨ ਜੋ ਉਸਨੇ ਅਪ੍ਰੈਲ ਉੱਨੀ ਸੌ ਚੁਰਾਸੀ ਵਿੱਚ ਕਾਓ ਤੇ ਨਿਗਰਾਨੀ ਨਾਲ ਇੱਕ ਅਕਬਰ ਰੋਡ ਤੇ ਹੋਈ ਆਪਣੀ ਮੀਟਿੰਗ ਦੌਰਾਨ ਬੋਲੇ ਸਨ, ਜਦੋਂ ਉਸਨੇ S F F commando operation ਨੂੰ ਰੱਦ ਕਰ ਦਿੱਤਾ ਸੀ। ਸ਼ਾਇਦ ਇਹ ਉਸ ਦੀ ਬੇਵਸੀ ਜ਼ਾਹਰ ਕਰਨ ਦਾ ਤਰੀਕਾ ਸੀ। ਸਵਰਨ ਸਿੰਘ ਉਨੱਤੀ ਮਈ ਜਾਂ ਉਸ ਤੋਂ ਬਾਅਦ ਇੰਦਰਾ ਗਾਂਧੀ ਨੂੰ ਜਦੋਂ ਮਿਲੇ, ਉਦੋਂ ਤੱਕ ਉਹ ਲੈਫਟੀਨੈਂਟ ਜਨਰਲ ਸੁੰਦਰ ਜੀ ਦੇ ਸੁਝਾਅ ਅਨੁਸਾਰ ਸੋਧੀ ਹੋਈ ਯੋਜਨਾ ਨੂੰ ਆਪਣੀ ਮਨਜ਼ੂਰੀ ਦੇ ਚੁੱਕੀ ਸੀ। ਹਾਲਾਂਕਿ ਸਵਰਨ ਸਿੰਘ ਭਰੋਸੇ ਨਾਲ ਵਾਪਸ ਪਰਤੇ, ਪਰ ਆਪਰੇਸ਼ਨ ਬਲੂ ਸਟਾਰ ਦੇ ਰੂਪ ਵਿੱਚ ਕੀਤੀ ਗਈ ਕਾਰਵਾਈ ਦੀ ਕਰੂਰਤਾ ਦੇਖਣ ਤੱਕ ਹੀ ਇਹ ਭਰੋਸਾ ਰਹਿ ਸਕਿਆ। ਤੀਹ ਮਈ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਰਾਸ਼ਟਰਪਤੀ ਜ਼ੈਲ ਸਿੰਘ ਨਾਲ ਮੁਲਾਕਾਤ ਕੀਤੀ। ਭਾਰਤੀ ਹਥਿਆਰਬੰਦ ਬਲਾਂ ਦੇ ਕਮਾਂਡਰ ਇਨ ਚੀਫ ਵਜੋਂ ਉਹਨਾਂ ਦੇ ਅਹੁਦੇ ਦੇ ਕਾਰਨ ਜ਼ੈਲ ਸਿੰਘ ਨਾਲ ਸਲਾਹ ਮਸ਼ਵਰਾ ਨਹੀਂ ਤਾਂ ਘੱਟੋ-ਘੱਟ ਦਰਬਾਰ ਸਾਹਿਬ ਵਿੱਚ ਯੋਜਨਾਬੱਧ ਫੌਜੀ ਕਾਰਵਾਈ ਬਾਰੇ ਉਹਨਾਂ ਨੂੰ ਭਰੋਸੇ ਵਿੱਚ ਲੈਣਾ ਚਾਹੀਦਾ ਸੀ। ਉਸਨੇ ਜ਼ੈਲ ਸਿੰਘ ਨਾਲ ਇੱਕ ਘੰਟੇ ਤੋਂ ਵੱਧ ਸਮਾਂ ਬਿਤਾਇਆ, ਜਿਸ ਵਿੱਚ ਅਕਾਲੀਆਂ ਨਾਲ ਸਮਝੌਤਾ ਕਰਨ ਲਈ ਨਵੇਂ ਫਾਰਮੂਲੇ ਬਾਰੇ ਚਰਚਾ ਕੀਤੀ। ਇਸ ਵਿਕਲਪ ਦੇ ਦਰਵਾਜ਼ੇ ਪਹਿਲਾਂ ਹੀ ਉਨੱਤੀ ਮਈ ਨੂੰ ਬੰਦ ਕਰ ਦਿੱਤੇ ਗਏ ਸਨ, ਜਦੋਂ ਫੌਜ ਨੂੰ ਆਪਰੇਸ਼ਨ ਲਈ ਸੋਧੀ ਹੋਈ ਯੋਜਨਾ ਲਾਗੂ ਕਰਨ ਲਈ ਹਰੀ ਝੰਡੀ ਦਿੱਤੀ ਗਈ ਸੀ। ਇਸ ਦਾ ਮਤਲਬ ਇਹ ਸੀ ਕਿ ਜਿਸ ਵਿਅਕਤੀ ਨੇ ਅਸਲ ਵਿੱਚ ਕਾਂਗਰਸ ਦੀਆਂ ਸੰਭਾਵਨਾਵਾਂ ਨੂੰ ਅੱਗੇ ਵਧਾਉਣ ਲਈ ਆਪਰੇਸ਼ਨ ਭਿੰਡਰਾਂਵਾਲੇ ਖਾਲਿਸਤਾਨ, ਆਪਰੇਸ਼ਨ ਇੱਕ ਤੇ ਆਪਰੇਸ਼ਨ ਦੋ ਦੀ ਯੋਜਨਾ ਬਣਾਈ ਸੀ, ਉਸ ਉੱਤੇ ਹੁਣ ਦਰਬਾਰ ਸਾਹਿਬ ਕੰਪਲੈਕਸ ਚੋਂ ਭਿੰਡਰਾਂਵਾਲੇ ਤੇ ਹੋਰ ਕੱਟੜਪੰਥੀਆਂ ਨੂੰ ਬਾਹਰ ਕੱਢਣ ਲਈ ਫੌਜ ਦੀ ਵਰਤੋਂ ਕਰਨ ਦੇ ਫੈਸਲੇ ਬਾਰੇ ਭਰੋਸਾ ਨਹੀਂ ਕੀਤਾ ਜਾ ਸਕਦਾ ਸੀ। ਹੋ ਸਕਦਾ ਕਿ ਇੰਦਰਾ ਭਾਰਤੀ ਹਥਿਆਰਬੰਦ ਬਲਾਂ ਦੇ ਕਮਾਂਡਰ ਇਨ ਚੀਫ ਜ਼ੈਲ ਸਿੰਘ ਤੋਂ ਫੌਜੀ ਕਾਰਵਾਈ ਲਈ ਨਾ ਨਹੀਂ ਸੁਣਨਾ ਚਾਹੁੰਦੀ ਸੀ, ਜਿਸ ਨੂੰ ਉਹ ਪਹਿਲਾਂ ਹੀ ਮਨਜ਼ੂਰੀ ਦੇ ਚੁੱਕੀ ਸੀ। ਹਰਮੰਦਰ ਸਾਹਿਬ, ਜਿਸ ਨੂੰ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ, ਦੀ ਨੀਂਹ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਚਾਰ ਦੀ ਨਿੱਜੀ ਬੇਨਤੀ ਤੇ ਉਸ ਸਮੇਂ ਦੇ ਇੱਕ ਨੇਕ ਮੁਸਲਿਮ ਸੰਤ ਲਾਹੌਰ ਦੇ ਮੀਆਂ ਮੀਰ ਮੁਹੰਮਦ ਨੇ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰੱਖੀ ਸੀ। ਇਸ ਦੀ ਉਸਾਰੀ ਸੋਲਾਂ ਸੌ ਇੱਕ ਈਸਵੀ ਵਿੱਚ ਪੂਰੀ ਹੋ ਗਈ ਸੀ। ਇਸ ਦਾ ਸੰਕਲਨ ਹੋਣ ਤੇ ਸੋਲਾਂ ਸੌ ਚਾਰ ਈਸਵੀ ਵਿੱਚ ਹਰਮੰਦਰ ਸਾਹਿਬ ਵਿੱਚ ਪਹਿਲੀ ਵਾਰ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ।
ਆਮ ਲੋਕਾਂ, ਖਾਸ ਕਰਕੇ ਮੁਸਲਿਮ ਆਬਾਦੀ ਦੇ ਕੁਝ ਵਿਸ਼ੇਸ਼ ਹਿੱਸਿਆਂ ਵਿੱਚ ਸਿੱਖੀ ਦੇ ਵਧ ਰਹੇ ਪ੍ਰਭਾਵ, ਬਾਦਸ਼ਾਹ ਜਹਾਂਗੀਰ ਉੱਤੇ ਇਸਲਾਮਿਕ ਕੱਟੜਪੰਥੀ ਵਿਚਾਰਾਂ ਦਾ ਪ੍ਰਭਾਵ ਅਤੇ ਇਸ ਦੇ ਨਾਲ ਹੀ ਗੁਰੂ ਜੀ ਵੱਲੋਂ ਇਸਲਾਮ ਕਬੂਲਣ ਤੋਂ ਇਨਕਾਰ ਕਰਨ ਕਰਕੇ ਮੁਗਲ ਬਾਦਸ਼ਾਹ ਜਹਾਂਗੀਰ ਦੇ ਹੁਕਮਾਂ ਤਹਿਤ ਸੋਲਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿਖੇ ਸ਼ਹੀਦ ਕਰ ਦਿੱਤਾ ਗਿਆ ਸੀ। ਇਤਫਾਕ ਨਾਲ ਉਸੇ ਦਿਨ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦਿਨ ਸਿੱਖ ਸ਼ਰਧਾਲੂ ਹਰ ਸਾਲ ਦੀ ਤਰ੍ਹਾਂ ਦਰਬਾਰ ਸਾਹਿਬ ਕੰਪਲੈਕਸ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਵਰ੍ਹੇਗੰਢ ਮਨਾਉਣ ਲਈ ਇਕੱਠੇ ਹੋਏ ਸਨ। ਅਠਾਰ੍ਹਵੀਂ ਸਦੀ ਵਿੱਚ ਹਰਿਮੰਦਰ ਸਾਹਿਬ ਦੀ ਕਈ ਵਾਰ ਬੇਅਦਬੀ ਕੀਤੀ ਗਈ, ਪਰ ਇਹਨਾਂ ਬੇਅਦਬੀਆਂ ਦੇ ਤਿੰਨ ਹਾਦਸਿਆਂ ਸਤਾਰਾਂ ਸੌ ਸੈਂਤੀ, ਸਤਾਰਾਂ ਸੌ ਸਤਵੰਜਾ ਤੇ ਸਤਾਰਾਂ ਸੌ ਬਾਹਠ ਨੂੰ ਜ਼ਿਆਦਾ ਯਾਦ ਕੀਤਾ ਜਾਂਦਾ ਹੈ। ਸਤਾਰਾਂ ਸੌ ਸੈਂਤੀ ਈਸਵੀ ਵਿੱਚ ਲਾਹੌਰ ਦੇ ਮੁਗਲ ਗਵਰਨਰ ਨੇ ਹਰਿਮੰਦਰ ਸਾਹਿਬ ਦੇ ਪ੍ਰਬੰਧਕ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਨ ਅਤੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਅੰਮ੍ਰਿਤਸਰ ਦੇ ਪ੍ਰਸ਼ਾਸਕ ਨਿਯੁਕਤ ਕੀਤੇ ਗਏ ਮੂਸਾ ਖਾਨ ਯਾਨੀ ਮੱਸਾ ਰਗੜ ਨੇ ਉੱਥੇ ਨੱਚਣ ਵਾਲੀਆਂ ਕੁੜੀਆਂ ਦਾ ਮੁਜਰਾ ਕਰਵਾਇਆ। ਹਰਿਮੰਦਰ ਸਾਹਿਬ ਨੂੰ ਮਨੋਰੰਜਨ ਦੇ ਸਥਾਨ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਅਗਸਤ ਸਤਾਰਾਂ ਸੌ ਚਾਲੀ ਈਸਵੀ ਵਿੱਚ ਦੋ ਸਿੱਖ ਮਾਲੀਆ ਇਕੱਠਾ ਕਰਨ ਵਾਲਿਆਂ ਦੇ ਭੇਸ ਵਿੱਚ ਹਰਿਮੰਦਰ ਸਾਹਿਬ ਵਿੱਚ ਦਾਖਲ ਹੋਏ ਤੇ ਮੱਸਾ ਰਗੜ ਦਾ ਸਿਰ ਕਲਮ ਕਰ ਦਿੱਤਾ। ਅਪ੍ਰੈਲ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਯਾਨੀ ਦੁਰਾਨੀ ਨੇ ਚੌਥੀ ਵਾਰ ਉੱਤਰੀ ਭਾਰਤ ਤੇ ਹਮਲਾ ਕੀਤਾ। ਜਦੋਂ ਉਹ ਦਿੱਲੀ ਤੋਂ ਕਾਬਲ ਵਾਪਸ ਜਾ ਰਿਹਾ ਸੀ ਤਾਂ ਆਪਣੇ ਨਾਲ ਨੌਜਵਾਨ ਹਿੰਦੂ ਮਰਦ ਅਤੇ ਔਰਤਾਂ ਨੂੰ ਬੰਦੀ ਬਣਾ ਕੇ ਲਿਜਾ ਰਿਹਾ ਸੀ। ਸਿੱਖਾਂ ਦੇ ਇੱਕ ਸਮੂਹ ਨੇ ਪਝੱਤਰ ਵਰ੍ਹਿਆਂ ਦੇ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਕੁਰੂਕਸ਼ੇਤਰ ਨੇੜੇ ਅਬਦਾਲੀ ਦੇ ਕਾਫਲੇ ਤੇ ਹਮਲਾ ਕੀਤਾ ਤੇ ਵੱਡੀ ਗਿਣਤੀ ਵਿੱਚ ਕੈਦੀਆਂ ਨੂੰ ਰਿਹਾ ਕਰਵਾ ਲਿਆ ਅਤੇ ਅਬਦਾਲੀ ਦੇ ਕਾਫਲੇ ਤੋਂ ਕੁਝ ਕੀਮਤੀ ਸਮਾਨ ਵੀ ਖੋਹ ਲਿਆ। ਜਵਾਬੀ ਕਾਰਵਾਈ ਵਿੱਚ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਗੰਦਗੀ ਤੇ ਗਊਆਂ ਸਮੇਤ ਕਤਲ ਕੀਤੇ ਗਏ ਜਾਨਵਰਾਂ ਦੀਆਂ ਆਂਦਰਾਂ ਨਾਲ ਭਰ ਦਿੱਤਾ ਗਿਆ। ਅਬਦਾਲੀ ਦੇ ਅਫਗਾਨਿਸਤਾਨ ਪਰਤਣ ਤੋਂ ਬਾਅਦ ਬਾਬਾ ਦੀਪ ਸਿੰਘ ਨੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਲਈ ਕੂਚ ਕੀਤਾ ਤੇ ਰਸਤੇ ਵਿੱਚ ਹਜ਼ਾਰਾਂ ਸਿੱਖ ਵੀ ਨਾਲ ਸ਼ਾਮਲ ਹੋ ਗਏ। ਤੇਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਵਿੱਚ ਲੜਦੇ ਹੋਏ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਸਤਾਰਾਂ ਸੌ ਬਾਹਠ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਵਾਪਸ ਆ ਕੇ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾ ਦਿੱਤਾ ਤੇ ਫਿਰ ਅਫਗਾਨਿਸਤਾਨ ਵਾਪਸ ਪਰਤਣ ਤੋਂ ਪਹਿਲਾਂ ਪਵਿੱਤਰ ਸਰੋਵਰ ਨੂੰ ਗੰਦਗੀ ਅਤੇ ਵੱਢੀਆਂ ਹੋਈਆਂ ਗਊਆਂ ਦੀਆਂ ਆਂਦਰਾਂ ਨਾਲ ਭਰ ਦਿੱਤਾ। ਸਤਾਰਾਂ ਸੌ ਚੌਂਹਠ ਈਸਵੀ ਵਿੱਚ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਸਰਹਿੰਦ ਦੀ ਲੜਾਈ ਵਿੱਚ ਸਥਾਨਕ ਅਫਗਾਨ ਦਲ ਨੂੰ ਹਰਾਇਆ, ਦਾਨ ਇਕੱਠਾ ਕੀਤਾ ਤੇ ਹਰਿਮੰਦਰ ਸਾਹਿਬ ਦਾ ਪੁਨਰ ਨਿਰਮਾਣ ਕੀਤਾ। ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੇ ਦਾਨ ਨਾਲ ਹਰਿਮੰਦਰ ਸਾਹਿਬ ਦੇ ਕੁਝ ਹਿੱਸਿਆਂ ਤੇ ਸੋਨਾ ਚੜ੍ਹਾਉਣ ਦੀ ਸੇਵਾ ਕੀਤੀ ਗਈ, ਜਿਸ ਤੋਂ ਬਾਅਦ ਇਸ ਨੂੰ ਸਵਰਨ ਮੰਦਰ ਵਜੋਂ ਵੀ ਜਾਣਿਆ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।